ਦੋਸਤੋ, ਡਿਪਰੈਸ਼ਨ, ਟੈਨਸ਼ਨ, ਸਟ੍ਰੈਸ ਨੱਬੇ ਪਰਸੈਂਟ ਇਹ ਬਾਈ ਚੋਇਸ ਹੁੰਦਾ ਹੈ। ਤੁਸੀਂ ਇਹ ਚੀਜ਼ਾਂ ਨੂੰ ਆਪ ਆਪਣੇ ਵੱਲ ਖਿੱਚਦੇ ਹੋ, ਆਪ ਇੰਟਰਸਟ ਲੈਂਦੇ ਹੋ। ਇਹਨਾਂ ਦੇ ਜਿਹੜੇ ਮੁੱਖ ਕਾਰਨ ਹੈ, ਆਪਣੀ ਕਪੈਸਿਟੀ ਤੋਂ ਵੱਡੇ ਕੰਮ ਸੇੜ ਲੈਣੇ ਤੇ ਫਿਰ ਜਿਹਨਾਂ ਵਾਸਤੇ ਉਹ ਕੰਮ ਜਿਹੜੇ ਸੇੜੇ ਹੁੰਦੇ ਆ, ਜਿਹਨਾਂ ਵਾਸਤੇ ਉਹ ਕਰਦਾ ਹੈ ਸਾਰਾ ਕੁਝ ਜੋ ਬਣਾਉਂਦਾ ਹੈ, ਉਹ ਉਸ ਚੀਜ਼ ਨੂੰ ਰਿਕੋਗਨਾਈਜ਼ ਨਹੀਂ ਕਰਦੇ, ਉਹਦੀ ਕਦਰ ਨਹੀਂ ਪਾਉਂਦੇ ਤੇ ਫਿਰ ਉਹ ਚੀਜ਼ਾਂ ਸੋਚਣੀਆਂ ਸ਼ੁਰੂ ਕਰ ਦਿੰਦਾ ਇਨਸਾਨ ਜਿਹੜੀਆਂ ਕਦੀ ਜ਼ਿੰਦਗੀ ਦੇ ਵਿੱਚ ਵਾਪਰਨੀਆਂ ਨਹੀਂ ਹੁੰਦੀਆਂ, ਤੇ ਉਹਦਾ ਆਲਾ ਦੁਆਲਾ ਵੀ ਜਿਹੜਾ ਹੈ ਉਹ ਇਹਨਾਂ ਗੱਲਾਂ ਨੂੰ ਸਪੋਰਟ ਕਰਨ ਲੱਗ ਪੈਂਦਾ। ਤੇ ਦਿਨ ਦੇ ਵਿੱਚ ਘੱਟੋ ਘੱਟ ਵੀ ਤੇ ਸੌ ਵਾਰੀ ਇਹ ਵਰਡ ਸਟ੍ਰੈਸ, ਟੈਨਸ਼ਨ ਜਿਹੜਾ, ਡਿਪਰੈਸ਼ਨ ਜਿਹੜਾ ਆਪ ਵੀ ਰਿਪੀਟ ਕਰਦਾ ਤੇ ਆਪਣੇ ਆਲੇ ਦੁਆਲੇ ਦੇ ਜਿਹੜੇ ਸਕੀ ਸ- ਸੰਬੰਧੀ ਹੈਗੇ ਹੁਣ ਉਹਨਾਂ ਕੋਲੋਂ ਵੀ ਸੁਣਦਾ। ਈਵਨ ਇੱਥੋਂ ਤੱਕ ਦੇਖਿਆ ਗਿਆ ਕਿ ਬੱਚਿਆਂ ਨੂੰ ਕਹਿਣਗੇ ਜੀ ਸਟ੍ਰੈਸ ਬੜੀ ਹੈ ਜੀ, ਟੈਨਸ਼ਨ ਬੜੀ ਹੈ ਜੀ ਬੱਚਿਆਂ ਨੂੰ ਪੜ੍ਹਾਈ ਦੀ। ਬਈ ਬਾਰ-ਬਾਰ ਉਸ ਚੀਜ਼ ਨੂੰ ਰਿਪੀਟ ਕਰਨਗੇ, ਜਿਹੜੀ ਚੀਜ਼ ਬੰਦੇ ਦੇ ਦਿਮਾਗ ਦੇ ਵਿੱਚ ਨਹੀਂ ਵੀ ਹੈਗੀ ਉਹ ਵੀ ਇੰਜੈਕਟ ਕਰਨਗੇ ਕਹਿ ਕਹਿ ਕੇ ਉਹਨੂੰ, ਕਿਉਂਕਿ ਅੰਦਰ ਵੀ ਜਦੋਂ ਸੁਣੇਗਾ ਬੰਦਾ ਜੋ ਗੱਲਾਂ, ਉਦਾਂ ਦੇ ਹੀ ਉਹਦੇ ਅੰਦਰ ਹਾਰਮੋਨ ਜਿਹੜੇ ਸਕਰੀਟ ਹੋਣੇ ਆ, ਉਦਾਂ ਦੀ ਹੀ ਸੋਚ ਉਹਦੇ ਅੰਦਰ ਡਿਵੈਲਪ ਹੋਣੀ ਹੈ। ਤੇ ਇਹ ਜਿਹੜੀ ਹੈ ਅਵੋਇਡੇਬਲ ਹੈ, ਇਹਨੂੰ ਹਟਾਇਆ ਜਾ ਸਕਦਾ ਹੈ। ਬਟ ਇਹਨੂੰ ਜ਼ਿਕਰ ਜਿਹੜਾ ਕਰਨਾ ਹੈ, ਇਹ ਇੰਨਾ ਜ਼ਿਆਦਾ ਫੇਮਸ ਹੋ ਗਏ ਵਰਡ ਜਿਹੜੇ ਹੈ, ਸਟ੍ਰੈਸ ਹੋ ਗਿਆ, ਟੈਨਸ਼ਨ ਹੋ ਗਈ, ਡਿਪਰੈਸ਼ਨ ਹੋ ਗਿਆ, ਇਹ ਆਪਣੇ ਆਪ 'ਚ ਹੀ ਇੱਕ ਬਿਮਾਰੀ ਬਣ ਚੁੱਕਾ। ਇਹਨੂੰ ਨਾਂ ਲੈਣਾ, ਇਹਦਾ ਵਾਰ-ਵਾਰ ਰਿਪੀਟ ਕਰਨਾ, ਬੰਦੇ ਦਾ ਜਿਹੜਾ ਹੈ ਦਿਮਾਗ ਦਾ ਸੰਚਾਰ ਉਸ ਤਰ੍ਹਾਂ ਦਾ ਹੀ ਹੋ ਜਾਂਦਾ ਹੈ, ਹਾਰਮੋਨ ਦੀ ਸਕਰੀਸ਼ਨ ਜਿਹੜੀ ਉਦਾਂ ਦੀ ਹੀ ਹੋ ਜਾਂਦੀ ਹੈ। ਸੋ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚੋ। ਇਹ ਕੋਈ ਬਿਮਾਰੀ ਹੈ ਨਹੀਂ ਏਡੀ ਜਿਹੜੀ ਇਹਨੂੰ ਕਿ ਬਣਾਇਆ ਗਿਆ ਸਿਰਫ ਰਿਪੀਟ ਕਰਕੇ, ਇਹ ਸੁਣਾ ਸੁਣਾ ਕੇ, ਸੁਣਾ ਸੁਣਾ ਕੇ। ਤੁਸੀਂ ਆਪ ਤੁਸੀਂ ਅਵੋਇਡ ਵੀ ਕਰੋਗੇ ਕਿੰਨਾ ਮਰਜ਼ੀ ਤੁਹਾਡਾ ਯਾਰ ਅੱਜ ਜਿੱਥੇ ਤੁਸੀਂ ਖਲੋਤੇ ਉੱਥੇ ਤੁਹਾਨੂੰ ਸੁਣਨ ਨੂੰ ਮਿਲ ਜੂਗਾ, ਰਿਸ਼ਤੇਦਾਰੀ ਸੁਣਨ ਨੂੰ ਮਿਲ ਜਾਏਗਾ, ਈਵਨ ਟੈਲੀਫੋਨ ਤੇ ਸੁਣਨ ਨੂੰ ਮਿਲ ਜੂਗਾ, ਸਟ੍ਰੈਸ ਬੜੀ ਜੀ, ਟੈਨਸ਼ਨ ਬੜੀ ਹੈ ਜੀ, ਡਿਪਰੈਸ਼ਨ ਬੜਾ ਜੀ। ਈਵਨ ਬੱਚਿਆਂ ਨੂੰ ਕਹੀ ਜਾਣਗੇ ਜੀ, ਲੋਕ ਆਪਣੇ ਨਿਆਣਿਆਂ ਨੂੰ ਨਹੀਂ ਕਹੀ ਜਾਣ, ਪਤਾ ਨਹੀਂ ਕਿੱਦਾਂ ਵੀ ਉਹਨੂੰ ਕਹੀ ਜਾਣਗੇ ਸਟ੍ਰੈਸ ਬੜੀ ਜੀ ਬੱਚੇ ਨੂੰ। ਵੇਖੋ ਭਾਈ, ਸਟ੍ਰੈਸ ਸਟ੍ਰੈਸ ਕਾਹਦੀ ਹੁੰਦੀ ਹੈ? ਇਹ ਤਾਂ ਬਾਈ ਚੋਇਸ ਆ। ਤੁਸੀਂ ਆਪਣਾ ਕੰਮ ਕਰੋ ਜਿੰਨਾ ਤੁਹਾਡੇ ਕੋਲ ਹੁੰਦਾ ਹੈਗਾ, ਤੁਸੀਂ ਆਪਣੀ ਤਰੱਕੀ ਕਰੋ, ਕੋਈ ਕਹਾਣੀ ਵਾਲੀ ਗੱਲ ਹੀ ਨਹੀਂ। ਸੋ ਦੋਸਤੋ, ਇਹ ਅਨਸੈਸਰਲੀ ਡਿਪਰੈਸ਼ਨ ਤੋਂ ਜਿਹੜਾ ਹੈ ਇਹਨੂੰ ਬਚੋ। ਉਹ ਚੀਜ਼ਾਂ ਨਾ ਉੱਥੇ ਬੈਠੋ ਜਿੱਥੇ ਇਹ ਗੱਲਾਂ ਜ਼ਿਆਦਾ ਹੁੰਦੀਆਂ, ਉਹ ਚੀਜ਼ਾਂ ਨੂੰ ਨਾ ਅਟਰੈਕਟ ਕਰੋ ਆਪਣੇ ਵੱਲ ਨੂੰ ਜਿਹੜੀਆਂ ਕਦੀ ਵਾਪਰਨੀਆਂ ਹੀ ਨਹੀਂ। ਓਨਾ ਕਰੋ ਜਿੰਨਾ ਆਪਣੇ ਵਾਸਤੇ, ਨਾ ਕਿ ਤੁਸੀਂ ਸਾਰੇ ਸੰਸਾਰ ਦਾ ਜਾਂ ਸਾਰੇ ਪਰਿਵਾਰ ਦਾ ਜਾਂ ਤੁਸੀਂ ਪੂਰੀ ਪੀੜ੍ਹੀਆਂ ਦਾ ਠੇਕਾ ਲੈ ਰੱਖਿਆ। ਧੰਨਵਾਦ, thank you, Sat Sri ਅਕਾਲ, ਵਸਦੇ ਰਹੋ।